ਆ ਮੇਰੇ ਕਾਗਜ਼ ਨੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿੰਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ। ਔਰਤ ਦੇ ਆ ਤੇ ਔਰਤ ਰਹਿ, ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ। ਤੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦਾ ਪੰਗਾ ਪਿਆ।
Ludhiana ਦੇ ਸਰਕਾਰੀ ਬੱਸ ਵਿੱਚ ਹੋ ਰਹੀ ਇੱਕ ਮਰਦ ਅਤੇ ਔਰਤ ਦੀ ਬਹਿਸ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਜੀ ਹਾਂ, ਮਾਮਲਾ ਇਹ ਹੈ ਕਿ ਔਰਤ ਬੱਸ ਵਿੱਚ ਚੜ੍ਹ ਜਾਂਦੀ ਹੈ, ਬੱਸ ਦੀਆਂ ਬਵੰਜਾ ਦੀਆਂ ਬਵੰਜਾ ਸੀਟਾਂ ਬੁੱਕ ਨੇ, ਪਹਿਲਾਂ ਹੀ ਘੇਰੀਆਂ ਗਈਆਂ ਨੇ ਸਵਾਰੀਆਂ ਵੱਲੋਂ, ਪਰ ਔਰਤ ਆਪਣੀ ਜਿੱਦ ਤੇ ਅੜ ਜਾਂਦੀ ਹੈ। ਜੀ ਹਾਂ, ਉਹ ਕਹਿੰਦੀ ਹੈ ਕਿ ਮੈਂ ਥੱਲੇ ਨਹੀਂ ਉਤਰਨਾ। ਚਾਰ ਪੰਜ ਵਾਰ ਇੱਕ ਸ਼ਖਸ ਉਸ ਔਰਤ ਨੂੰ ਗੁਜ਼ਾਰਿਸ਼ ਕਰਦਾ ਹੈ, ਬੇਨਤੀਆਂ ਤੱਕ ਕਰਦਾ ਹੈ ਕਿ ਕਿਰਪਾ ਕਰਕੇ ਥੱਲੇ ਉਤਰ ਜਾਓ, ਅਸੀਂ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈ, ਸਾਡੀ ਅਪੁਆਇੰਟਮੈਂਟਾਂ ਨੇ, ਕਿਰਪਾ ਕਰਕੇ ਆਪਣੀ ਜਿੱਦ ਕਰ ਸਾਨੂੰ ਲੇਟ ਨਾ ਕਰੋ। ਲੇਕਿਨ ਉਹ ਔਰਤ ਟਸ ਤੋਂ ਮਸ ਨਹੀਂ ਹੁੰਦੀ, ਆਪਣਾ ਢੀਠਪੁਣਾ ਦਿਖਾਉਂਦਿਆਂ ਹੋਇਆਂ ਉਲਟਾ ਉਸ ਸ਼ਖਸ ਨਾਲ ਬਹਿਸ ਕਰਨ ਲੱਗ ਜਾਂਦੀ ਹੈ। ਕਿਉਂਕਿ ਗੱਲ ਇਹ ਹੈ ਕਿ ਜਦ ਹੁਣ ਰੋਡਵੇਜ਼ ਦੇ ਡਰਾਈਵਰ ਤੇ ਕੰਡਕਟਰਾਂ ਨੇ ਸਾਫ਼ ਕਿਹਾ ਹੋਇਆ ਕਿ ਅਸੀਂ ਬਵੰਜਾ ਤੋਂ ਉੱਪਰ ਸਵਾਰੀਆਂ ਨਹੀਂ ਚਾੜ੍ਹਨੀਆਂ, ਗੱਡੀ ਕੰਟਰੋਲ ਨਹੀਂ ਹੁੰਦੀ, ਗੱਡੀ ਦੀ ਬ੍ਰੇਕਿੰਗ ਸਹੀ ਨਹੀਂ ਹੁੰਦੀ ਜਾਂ ਸਾਡੇ ਕੋਲ ਇੱਕ ਦੋ ਹੋਰ ਮੰਗਾਂ ਨੇ, ਉਹ ਗੱਲ ਵੱਖਰੀ ਹੈ। ਲੇਕਿਨ ਜਦੋਂ ਸ਼ਖਸ ਵੱਲੋਂ ਪਿਆਰ ਨਾਲ ਕਹਿਣ ਦੇ ਬਾਵਜੂਦ ਔਰਤ ਥੱਲੇ ਨਹੀਂ ਉਤਰਦੀ ਤਾਂ ਸ਼ਖਸ ਵੀ ਥੋੜਾ ਗਰਮ ਹੋ ਜਾਂਦਾ ਹੈ ਅਤੇ ਔਰਤ ਆਪਣਾ ਢੀਠਪੁਣਾ ਦਿਖਾਉਂਦਿਆਂ ਹੋਇਆਂ ਆਪਣੇ ਧੌਣ 'ਚ ਸਰੀਆ ਰੱਖਦੀ ਹੈ ਤੇ ਝੁਕਦੀ ਨਹੀਂ ਹੈ। ਹੁਣ ਮਾਮਲਾ ਇਹ ਕਿਉਂ ਤੂਲ ਫੜ ਰਿਹਾ ਹੈ, ਕੀ ਮਾਮਲਾ ਹੈ, ਕੀ ਕੁਝ ਇਹ 'ਚ ਅਪਡੇਟ ਆਊਗਾ, ਇਹ ਤਾਂ ਸਮਾਂ ਦੱਸੂਗਾ। ਪਰ ਵੱਡੀ ਗੱਲ ਇਹ ਹੈ ਕਿ ਆਖਿਰ ਕਿਉਂ ਇਸ ਔਰਤ ਵੱਲੋਂ ਇਹ ਢੀਠਪੁਣਾ ਕੀਤਾ ਗਿਆ ਤੇ ਸ਼ਖਸ ਦੇ ਨਾਲ ਦੇ ਨਾਲ ਬਾਕੀ ਇਕਵੰਜਾ ਸਵਾਰੀਆਂ ਨੂੰ ਉਹਨਾਂ ਦੀ ਮੰਜ਼ਿਲ ਵੱਲ ਵਧਣ ਤੋਂ ਰੋਕਦਿਆਂ ਹੋਇਆਂ ਉਹਨਾਂ ਨੂੰ ਲੇਟ ਕੀਤਾ ਗਿਆ। ਆਪਣੇ ਕਮੈਂਟ ਜ਼ਰੂਰ ਦਿਓ।